ਅੱਜ ਦਿੱਲੀ ਦੇ ਜੰਤਰ-ਮੰਤਰ ਵਿਖੇ ਆਲ ਇੰਡੀਆ ਯੂਥ Congress ਵੱਲੋਂ ਭਾਜਪਾ ਸਰਕਾਰ ਦੇ ਖਿਲਾਫ ਜੰਮ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਹ Congress ਵੱਲੋਂ ਭਾਜਪਾ ਸਰਕਾਰ ਨੂੰ NEET exam ਦੇ ਮਾਮਲੇ ਵਿੱਚ ਘੇਰਨ ਲਈ ਕੀਤਾ ਗਿਆ ਹੈ। ਇਸ ਮੌਕੇ ਆਲ ਇੰਡੀਆ ਯੂਥ Congress ਦੇ ਪ੍ਰਧਾਨ ਸ਼੍ਰੀ ਨਿਵਾਸ ਦਾ ਕਹਿਣਾ ਹੈ ਕਿ ਭਾਜਪਾ ਸਰਕਾਰ ਘੁਟਾਲਿਆਂ ਦੀ ਸਰਕਾਰ ਹੈ। ਇਹਨਾਂ ਵੱਲੋਂ ਦੇਸ਼ ਦੇ ਲੱਖਾਂ ਨੌਜਵਾਨਾਂ ਦਾ ਭਵਿੱਖ ਖਤਰੇ ਵਿੱਚ ਪਾ ਦਿੱਤਾ ਹੈ।
ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ। ਮੈਂ ਪੰਜਾਬ ਯੂਥ Congress ਤੋਂ ਸੀਨੀਅਰ ਜਨਰਲ ਸੈਕਟਰੀ ਹਾਂ, ਅੰਮ੍ਰਿਤਸਰ ਤੋਂ ਆਇਆ ਤੇ ਅੱਜ ਅਸੀਂ ਜਿਸ ਧਰਨੇ ਵਿੱਚ ਆਏ ਹਾਂ, ਇਹ ਧਰਨਾ ਇੰਡੀਅਨ ਫਰੰਟ, ਜਿਸ ਤਰ੍ਹਾਂ India alliance main Congress party ਦਾ ਗਠਬੰਧਨ ਹੋਇਆ INDIA, ਇਸੇ ਤਰ੍ਹਾਂ ਯੂਥ ਦਾ ਵੀ ਇੱਕ ਗਠਨ ਹੋਇਆ ਜਿਹਦੇ ਵਿੱਚ ਕਰੀਬ 40 ਪਾਰਟੀਆਂ ਦਾ ਗਠਬੰਧਨ ਹੋ ਕੇ ਤੇ ਉਹ ਇੰਡੀਆ ਫਰੰਟ ਨਾਮ ਅਸੀਂ ਦਿੱਤਾ ਹੈ। ਤੇ ਅੱਜ ਅਸੀਂ ਜਿਹੜਾ ਪ੍ਰੋਟੈਸਟ ਕੀਤਾ ਹੈ, ਉਹ ਜਿਹੜਾ ਪੇਪਰ ਲੀਕ ਕੀਤਾ ਹੈ ਆਪਣਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ 9 ਲੱਖ ਨੌਜਵਾਨਾਂ ਦਾ ਫਿਊਚਰ ਖਤਰੇ 'ਚ ਪਾਇਆ ਹੈ, ਉਸ ਦੇ ਵਿਰੁੱਧ, ਉਸ ਦੇ ਖਿਲਾਫ ਅਸੀਂ ਅੱਜ ਜੰਤਰ-ਮੰਤਰ ਵਿਖੇ ਧਰਨਾ ਦਿੱਤਾ ਜੀ।
ਪਰ ਸਰਕਾਰ ਕਾ ਕਹਿਣਾ ਹੈ ਕਿ ਇਤਨੇ ਬੜੇ ਪੈਮਾਨੇ ਜਿਹੜੇ ਇੰਨੇ ਵੱਡੇ ਪੱਧਰ ਤੇ ਜਿਹੜੀ ਘੁਟਾਲਾ ਜਿਹੜਾ ਨਹੀਂ ਹੋਇਆ ਜਿੰਨਾ ਰੌਲਾ ਪਾਇਆ ਜਾ ਰਿਹਾ।
ਕਿਉਂ ਨਹੀਂ ਹੋਇਆ ਜੀ? ਵੇਖੋ, 9 ਲੱਖ ਹੈ ਨਾ, 9 ਲੱਖ ਦੇਸ਼ ਦੇ ਨੌਜਵਾਨਾਂ ਨੇ ਪੇਪਰ ਜਿਹੜਾ ਵਾ ਭਰਿਆ ਸੀ ਤੇ ਉਹ ਲੀਕ ਕਰਕੇ ਪੇਪਰ ਰੱਦ ਕਰ ਦਿੱਤਾ ਗਿਆ। ਇਹਦਾ ਫੈਸਲਾ ਬਹੁਤ ਜਲਦੀ ਸੁਪਰੀਮ ਕੋਰਟ 'ਚ ਹੋਣਾ, ਸੁਪਰੀਮ ਕੋਰਟ 'ਚ ਯਾਚਿਕਾ ਦਰਜ ਆ ਤੇ ਹਾਂ, ਅੱਜ ਹੀ ਫੈਸਲਾ ਹੈ ਤੇ ਆ ਜਾਣਾ ਜਲਦੀ ਤੁਹਾਡੇ ਸਾਹਮਣੇ ਸੱਚ ਦਾ ਸੱਚ। ਸਾਨੂੰ ਜਿਹੜਾ ਸਾਡਾ ਨਿਆਂਪਾਲਿਕਾ ਹੈ, ਸਭ ਤੋਂ ਉੱਚ ਨਿਆਂਪਾਲਿਕਾ ਸੁਪਰੀਮ ਕੋਰਟ ਤੇ ਪੂਰਾ ਵਿਸ਼ਵਾਸ ਆ, ਵਧੀਆ ਫੈਸਲਾ ਆਏਗਾ, ਹੱਕ 'ਚ ਆਏਗਾ।
ਤੁਸੀਂ ਅੱਜ
ਪੰਜਾਬ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਮਾਹੌਲ ਹੈ ਪੰਜਾਬ ਦਾ, ਅੱਜ ਗੈਂਗਸਟਰਵਾਦ ਬਹੁਤ ਵਧਿਆ ਹੋਇਆ, ਕਤਲ ਹੋ ਰਹੇ ਨੇ।
ਹਾਂਜੀ,
ਅੱਜ ਕੱਲ੍ਹ ਬਟਾਲੇ ਘਟਨਾ ਹੋਈ ਸੀ, ਅੱਜ ਫਿਰ ਜਿਹੜੀ ਹੋਈ ਹੈ ਘਟਨਾ ਲੁਧਿਆਣੇ ਹੋਈ ਸੀ।
ਲੁਧਿਆਣੇ ਹੋਈ ਸੀ। ਲੁਧਿਆਣੇ ਜਿਸ ਤਰ੍ਹਾਂ ਉਹ ਨਿਹੰਗ ਸਿੰਘ ਦੇ ਪਹਿਰਾਵੇ ਦੇ ਵਿੱਚ ਇੱਕ ਸ਼ਿਵ ਸੈਨਾ ਆਗੂ ਦਾ ਚੌਂਕ 'ਚ ਦਿਨ ਦਿਹਾੜੇ ਜਿਹੜਾ ਕਤਲ ਕੀਤਾ ਹੈ, ਉਹਦਾ ਲਾਅ ਐਂਡ ਆਰਡਰ ਦੀ ਸਥਿਤੀ ਆ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ ਖਰਾਬ ਆ। ਇੰਨਾ ਕੁ ਬੁਰਾ ਹਾਲ ਆ, ਲੁੱਟਾਂ ਖੋਹਾਂ, ਗੈਂਗਸਟਰ, ਚੋਰਾਂ ਦਾ ਪੂਰੀ ਖੁੱਲ੍ਹ ਪਈ ਦੀ ਆ। ਕੋਈ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਇੱਕ ਪੰਜਾਬ ਇੱਕ ਐਸਾ ਸੂਬਾ ਸੀ ਜਿਹੜਾ ਅਮਨ ਸ਼ਾਂਤੀ ਦਾ ਪ੍ਰਤੀਕ ਸੀ। ਸੋ ਅੱਜ ਪੰਜਾਬ ਦੇ ਵਿੱਚ ਲੱਖਾਂ ਦੀ ਤਾਦਾਦ ਨਾਲ ਜਿਹੜਾ ਟੂਰਿਸਟ ਆ ਉਹ ਵਿਜ਼ਿਟ ਕਰਦਾ ਵਾ ਹਰ ਰੋਜ਼। ਜੇ ਆਪਾਂ ਇਕੱਲੇ ਅੰਮ੍ਰਿਤਸਰ ਦੀ ਗੱਲ ਕਰੀਏ, ਹਰਿਮੰਦਰ ਸਾਹਿਬ ਦੀ, 1.5 ਤੋਂ 2 ਲੱਖ ਯਾਤਰੀ ਸ਼ਰਧਾਲੂ ਡੇਲੀ ਆਉਂਦੇ ਆ ਤੇ ਸ਼ੁੱਕਰ, ਸ਼ਨੀ, ਐਤਵਾਰ ਇਹ ਸੰਖਿਆ ਵੱਧ ਕੇ 4 ਤੋਂ 5 ਲੱਖ ਹੋ ਜਾਂਦੀ ਹੈ। ਜੇ ਇਸੇ ਤਰ੍ਹਾਂ ਦਾ ਮਾਹੌਲ ਰਹੇਗਾ ਤੇ ਕੋਈ ਵੀ ਆਪਣੇ ਪਰਿਵਾਰ ਸਮੇਤ ਐਸੀ ਜਗ੍ਹਾ 'ਤੇ ਆਉਣਾ ਪਸੰਦ ਨਹੀਂ ਕਰੇਗਾ ਜਿੱਥੇ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਹੋਣ। ਸੋ ਪੂਰੀ ਪੂਰੀ ਤਰ੍ਹਾਂ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ।
ਕੇਂਦਰ ਸਰਕਾਰ ਦੀ ਗੱਲ ਕਰੀਏ, ਗੱਲ ਵੀ ਨਹੀਂ ਹੋਣ ਦਿੱਤੀ ਗਈ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਵੀ। ਇੰਨੇ ਸਾਂਸਦ ਸੀਗੇ ਕੇਂਦਰ ਸਰਕਾਰ ਦੇ ਵੀ ਤੇ ਪੰਜਾਬ ਦੇ ਵੀ ਸਾਂਸਦ ਸੀਗੇ Congress ਦੇ ਵੀ, ਲੇਕਿਨ ਬਹਿਸ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਦੇਖੋ, ਜਿਹੜਾ ਹੁਣ ਸਾਡਾ ਵਿਪਕਸ਼ ਹੈ ਨਾ, ਪੂਰਾ ਸਟਰੋਂਗ ਆ। Congress ਦਾ ਵਿਪਕਸ਼ ਜਿਹੜਾ ਇੰਡੀਆ ਅਲਾਇੰਸ ਦਾ ਗਠਬੰਧਨ ਦੀ ਜਿਹੜੀ ਆਪਣਾ ਗਠਬੰਧਨ ਜਿਹੜਾ ਸਾਡੇ ਸੰਸਦ ਹੈ ਪੂਰੀ ਮਾਤਰਾ ਦੇ ਵਿੱਚ ਹੈ ਤੇ ਉਹ ਬੁਖਲਾਏ ਪਏ ਆ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੈਂਬਰ ਆ, ਸਦੱਸਿਆ, ਉਹ ਬੁਖਲਾਏ ਪਏ ਆ।
ਉਹਨਾਂ ਨੂੰ ਤੁਸੀਂ ਪਹਿਲੇ ਦਿਨ ਹੀ ਦੇਖੋ, ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਤੱਥਾਂ ਦੇ ਆਧਾਰ ਤੇ ਸਪੀਚ ਕੀਤੀ ਹੈ, ਸੋ ਇੱਕ ਇੱਕ ਗੱਲ 'ਚ ਸੱਚਾਈ ਹੈ। ਵੇਖੋ, ਐਡਾ ਵੱਡਾ ਸਦਨ ਹੈ, ਪਾਰਲੀਮੈਂਟ ਦੇ ਅੰਦਰ ਨਰਿੰਦਰ ਮੋਦੀ ਜੀ ਉੱਠ ਕੇ ਸ਼ਰੇਆਮ ਝੂਠ ਬੋਲ ਰਹੇ। ਰਾਜਨਾਥ ਜੀ ਜਿਹੜੇ ਸਾਡੇ ਮੰਤਰੀ ਨੇ ਹਿੰਦੁਸਤਾਨ ਦੇ, ਉਹ ਝੂਠ ਬੋਲ ਰਹੇ ਕਿ ਜਿਹੜਾ ਅਗਨੀਵੀਰ ਸਾਡੇ ਪੰਜਾਬ ਲੁਧਿਆਣਾ ਦਾ ਜਿਹੜਾ ਅਗਨੀਵੀਰ ਸ਼ਹੀਦ ਹੋਇਆ ਹੈ, ਕਿ ਅਸੀਂ ਉਹਨਾਂ ਨੂੰ 1 ਕਰੋੜ ਰੁਪਏ ਦਿੱਤਾ ਹੈ, ਜਦ ਕਿ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਉਹਨਾਂ ਦੇ ਘਰ ਗਏ, ਪ੍ਰੋਪਰ BBC news ਤੇ ਨਿਊਜ਼ ਵੀ ਚੱਲੀ ਆ, ਸਾਰਾ ਵੀਡੀਓਗ੍ਰਾਫੀ ਉਹ ਮੌਜੂਦ ਹੈ, ਪਰਿਵਾਰ ਜਿੰਦਾ ਜਾਗਦਾ। ਉਹ ਥੋੜ੍ਹੇ ਦਿਨ ਪਹਿਲਾਂ ਵੀ ਉਹਨਾਂ ਨੇ ਬਿਆਨ ਦਿੱਤੇ ਕਿ ਸਾਨੂੰ ਕੇਂਦਰ ਸਰਕਾਰ ਵੱਲੋਂ 1 ਰੁਪਈਆ ਨਹੀਂ ਆਇਆ, ਤੇ ਜਦ ਕਿ ਰਾਜਨਾਥ ਜੀ ਜਾਂ ਮੋਦੀ ਪਾਰਲੀਮੈਂਟ 'ਚ ਖੜ੍ਹ ਕੇ ਸਰਾਸਰ ਝੂਠ ਬੋਲ ਰਹੇ ਨੇ ਕਿ ਇਹ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ 1 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ।
ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਹੈ, ਹਿੰਦੂ ਬਿਆਨਾਂ ਦੇ ਵਿਵਾਦ ਦੇ ਉੱਤੇ ਵੀ ਕਾਫੀ ਮਸਲਾ ਜਿਹੜਾ ਉੱਠਿਆ ਸੀਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਜੀ ਨੇ ਕਿਹਾ ਹੈ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨਾ ਪੂਰਾ ਹਿੰਦੂ ਸਮਾਜ ਨਹੀਂ ਹੈ, ਜਿਹੜਾ ਨਰਿੰਦਰ ਮੋਦੀ ਆ ਪੂਰਾ ਹਿੰਦੂ ਸਮਾਜ ਨਹੀਂ ਹੈ। ਭਾਰਤੀ ਜਨਤਾ ਪਾਰਟੀ ਸ਼ੁਰੂ ਤੋਂ ਹੀ ਤੋੜ ਮਰੋੜ ਕੇ ਬਿਆਨ ਜਿਹੜਾ ਵਾ ਰਾਹੁਲ ਗਾਂਧੀ ਜੀ ਦਾ ਪੇਸ਼ ਕਰਦੇ ਆ, ਉਹਨਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਤੀ ਜਾਂਦੀ ਆ ਹਰ ਵਾਰੀ। ਪਰ ਦੇਸ਼ ਦੀ ਜਿਹੜੀ ਜਨਤਾ ਉਹ ਸੱਚ ਜਾਣਦੀ ਆ। ਉਹਨਾਂ ਦਾ ਜਿਹੜਾ ਬਿਆਨ ਸੀ ਉਹ ਕਲੀਅਰ ਸੀ। ਜਦੋਂ ਦੇਖਿਆ ਸ਼ਿਵਜੀ ਮਹਾਰਾਜ ਦਾ ਸਰੂਪ ਫੋਟੋ ਰਾਹੁਲ ਗਾਂਧੀ ਜੀ ਦਿਖਾਉਂਦੇ ਸੀ, ਕੈਮਰਾ ਜਿਹੜਾ ਵਾ ਉਹ ਹਟਾ ਕੇ ਸਪੀਕਰ ਸਾਹਿਬ ਤੇ ਕਰ ਦਿੱਤਾ ਜਾਂਦਾ ਸੀ। ਤੁਸੀਂ ਦੇਖਿਆ, ਸਾਰੀ ਦੁਨੀਆ ਨੇ ਦੇਖਿਆ ਹੈ, ਸਾਰੇ ਹਿੰਦੁਸਤਾਨ ਨੇ ਦੇਖਿਆ। ਉਹਨਾਂ ਨੇ ਦਿਖਾਇਆ ਕਿ ਜਿਹੜਾ ਸ਼ਿਵਜੀ ਮਹਾਰਾਜ ਜੀ ਦਾ ਸਰੂਪ ਹੈ, ਉਹਦੇ 'ਚ ਉਹ ਸ਼ਾਂਤੀ ਦਾ ਤੇ ਅਮਨ ਦਾ ਪ੍ਰਤੀਕ ਦੇ ਰਹੇ ਨੇ। ਸਿਰਫ ਉਹਨਾਂ ਦੇ ਜਿਹੜੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰਦੀ ਭਾਰਤੀ ਜਨਤਾ ਪਾਰਟੀ, ਦੇਸ਼ ਦੇ ਲੋਕ ਜਿਹੜੇ ਆ ਜਾਣ ਚੁੱਕੇ ਨੇ।
हमारा मांग क्लियर है, री एग्जाम होना चाहिए, धर्मेंद्र प्रधान का इस्तीफा होना चाहिए। जो लोगों के साथ इनजस्टिस हुआ है उनके जो न्याय मिलना चाहिए, जो कल्प्रिट्स है उनको अंदर करना चाहिए। सरकार को देश के जनता के सामने नरेंद्र मोदी माफी मांगना चाहिए।
जिस तरीके से केंद्र सरकार और एनटीए ने हलफनामा दायर किया, मांग की है कि जो NEET की परीक्षा है वो रद्द नहीं होनी चाहिए।
इसका इतिहास है, 7 साल में 70 पेपर लीक हुआ है। हर पेपर लीक करने का, हर लेवल में धोखा देने का काम इन लोग ने किया है। देश का जनता इसको सबक सिखाएगा और छात्र खासतौर पे डॉक्टर, इंजीनियर, इस मामले में इन लोग ने धोखा करने का काम किया है।
राहुल गांधी जी को बयान को बहुत उछाला जा रहा है, लेकिन NEET का जो है वो मामले पे बात भी नहीं हो।
BJP वाले का काम यही है, बयानों को गुमराहने का अलावा इनके पास और कुछ नहीं।